ਨੇੜਲੇ ਪਿੰਡ ਜਮਾਲਪੁਰ ਦੇ ਰਹਿਣ ਵਾਲੇ ਗਿਆਨ ਚੰਦ ਨੇ ਚਚਰਾੜੀ ਪਿੰਡ ਵਿੱਚ ਕੰਮ ਕਰਨ ਵਾਲੇ ਆਪਣੇ ਹੀ ਪਿੰਡ ਦੇ ਰਹਿਣ ਵਾਲੇ ਇੱਕ ਵਿਅਕਤੀ ਤੇ ਨਸ਼ਾ ਵੇਚਣ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗਿਆਨ ਚੰਦ ਅਤੇ ਹੋਰ ਪਿੰਡ ਵਾਸੀਆਂ ਨੇ ਕਿਹਾ ਕਿ ਚਚਰਾੜੀ ਪਿੰਡ ਵਿੱਚ ਦੁਕਾਨ ਚਲਾ ਰਹੇ ਉਹਨਾਂ ਦੇ ਪਿੰਡ ਦਾ ਰਹਿਣ ਵਾਲਾ ਗਿਆਨ ਨਾਮ ਦਾ ਵਿਅਕਤੀ ਨਜਾਇਜ਼ ਧੰਦਾ ਕਰਦਾ ਹੈ ਅਤੇ ਕਈਆਂ ਦੀ ਜ਼ਿੰਦਗੀ ਨੂੰ ਬਰਬਾਦ ਕਰ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਹੀ ਪਿੰਡ ਦੇ ਨੌਜਵਾਨ ਨਾਲ ਕੁਝ ਨੌਜਵਾਨਾਂ ਨੇ ਕੁੱਟਮਾਰ ਵੀ ਕੀਤੀ ਹੈ। ਉਹਨਾਂ ਪੁਲਿਸ ਪਾਸੋਂ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰ ਦੂਜੇ ਪਾਸੇ ਗਿਆਨ ਨੇ ਕਿਹਾ ਕਿ ਕੁਝ ਸ਼ਰਾਰਤੀ ਅਨਸਰ ਉਸ ਤੇ ਝੂਠੇ ਦੋਸ਼ ਲਗਾ ਰਹੇ ਹਨ। ਨਾ ਤਾਂ ਅੱਜ ਤੱਕ ਉਸ ਦੇ ਖਿਲਾਫ ਕੋਈ ਸ਼ਿਕਾਇਤ ਗਈ ਹੈ ਅਤੇ ਨਾ ਹੀ ਕੋਈ ਅਜਿਹਾ ਮਾਮਲਾ ਉਸ ਦੇ ਖਿਲਾਫ ਦਰਜ ਹੋਇਆ ਹੈ। ਉਸ ਨੇ ਕਿਹਾ ਕਿ ਜਾਣਬੁੱਝ ਕੇ ਉਸ ਨੂੰ ਬਦਨਾਮ ਕਰਨ ਲਈ ਵਿਰੋਧੀਆਂ ਦੇ ਵੱਲੋਂ ਇਹ ਦੋਸ਼ ਲਗਾਏ ਜਾ ਰਹੇ ਹਨ।
ਮੇਰਾ ਨਾਮ ਲਾਲੀ ਹੈ ਜੀ।
ਕੀ ਮਸਲਾ ਹੈ ਅੱਜ ਜਿਹੜਾ ਇਕੱਠੇ ਹੋਏ ਪਿੰਡ ਵਾਲੇ ਸਾਰੇ, ਕੀ ਮਸਲਾ ਹੈ?
ਇਹ ਸਾਡੇ ਮੁੰਡੇ ਨੂੰ ਮਾਰ ਕੇ ਗਿਆ ਜੀ। ਉੱਥੋਂ ਬਾਅਦ ਚ ਫੋਨ ਆਇਆ ਸਾਨੂੰ ਵੀ ਮੁੰਡਾ ਤੁਹਾਡਾ ਵਰਤਤਾ ਹੈ। ਅਸੀਂ ਦੌੜੇ ਗਏ, ਸਾਨੂੰ ਮਤਲਬ ਨਹੀਂ ਲੱਭਾ ਮੁੰਡਾ। ਅਸੀਂ ਦੁਕਾਨ ਤੇ ਵੀ ਦੇਖਿਆ ਇਹਨਾਂ। ਅਸੀਂ ਤੁਹਾਡੇ ਅੱਗੇ ਬੇਨਤੀ ਇਹ ਕਰਦੇ ਹਾਂ ਵੀ ਇਹ ਚਿੱਟਾ ਚੁੱਟਾ ਪੀਂਦੇ ਆ, ਠੀਕ ਹੈ, ਮੁੰਡੇ ਇਹਨਾਂ ਨੇ ਸਾਡੇ ਮੁੰਡੇ ਨੂੰ ਮਾਰ ਕੇ ਗਏ ਆ। ਇਹ ਸਾਡੇ ਅੱਗੇ ਇਹ ਅਰਦਾਸ ਕਰਦੇ ਹਾਂ ਵੀ ਇਹਨੂੰ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ। 2 ਨੰਬਰ ਦਾ ਕੰਮ ਕਰਦਾ ਆ, ਡੋਡੇ ਵੇਚਦਾ, ਫੀਮ ਵੇਚਦਾ ਆ। ਇਹਦੇ ਤੇ ਕਈ ਕੇਸ ਚੱਲਦੇ ਆ, ਕੋਈ ਇਹਦੇ ਬਾਰੇ ਕਾਨੂੰਨੀ ਕਾਰਵਾਈ ਕੀਤੀ ਨਹੀਂ ਗਈ।
400 ਘਰ ਹੈਗਾ ਜਿਹਨੂੰ ਤਪਾਇਆ।
400 ਘਰ ਆ ਜਿਹਨੂੰ ਤਪਾਇਆ ਗਿਆ।
ਜਿਹਨੂੰ ਸਾਨੂੰ ਤਪਾਇਆ।
ਆ ਧਰਮੀ ਵੀ ਹੈਗੇ ਸਾਡੇ ਚ, ਅਸੀਂ ਬਾਜੀਗਰ ਵੀ ਹੈਗੇ। ਇਹਨਾਂ ਸਾਰਿਆਂ ਨੂੰ ਇਹਨੇ ਤਪਾਇਆ ਪਿਆ ਜੀ। ਗਿਆਨ ਆ, ਆਕਸ਼ ਆ, ਪਮਨ ਆ, ਠੀਕ ਹੈ, ਇੱਕ ਧੀਰਾ ਆ, ਇੱਕ ਜੇਲ੍ਹ 'ਚ ਆ। ਇਹ ਜੀ ਚਿੱਟੇ ਦਾ ਕੰਮ ਕਰਦੇ ਆ। ਇਹ ਗੁਰਾਇਆਂ ਦੇ ਵਿੱਚ ਇਹਦੀ ਦੁਕਾਨ ਹੈ, ਚਚਰਾੜੀ 'ਚ ਆ ਜਾਂਦੀ ਹੈ। ਸਾਡੀ ਲੜਾਈ ਇੱਧਰ ਹੋਈ ਆ। ਅਸੀਂ ਮੁੰਡੇ ਨੂੰ ਲੱਭਣ ਗਏ ਆ, ਸਾਨੂੰ ਇਹਨਾਂ ਨੇ ਫੋਨ ਕਰਕੇ ਉੱਥੇ ਬੁਲਾ ਲਿਆ। ਅਸੀਂ ਗਏ ਬਚਾਉਣ ਨੂੰ ਮੁੰਡੇ ਨੂੰ ਆਪਣੇ, ਠੀਕ ਹੈ, ਮੁੰਡਾ ਸਾਨੂੰ ਨਹੀਂ ਮਿਲਿਆ। ਇਹਨਾਂ ਨੇ ਉਲਟ ਸਾਡੇ ਤੇ ਕੇਸ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਇਹ ਪਰ 2 ਨੰਬਰ ਦਾ ਕੰਮ ਕਰਦਾ ਜੀ। ਇਹ ਤੇ ਕਈ ਕੇਸ ਚੱਲਦੇ ਆ, ਇਹ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋ ਰਹੀ। ਇਹ ਜ਼ਮਾਨਤਾਂ ਤੇ ਛੁੱਟ ਕੇ ਆ ਜਾਂਦਾ ਅੰਦਰ।
ਪਰਚੇ ਵੀ ਦੇਖੋ।
ਇਹਦੇ ਪਰਚੇ ਦੇਖੋ ਕਿੰਨੇ ਪਏ ਹੋਏ ਆ। ਕੋਈ ਨਹੀਂ ਇਹਦੇ ਬਾਰੇ ਕਾਨੂੰਨੀ ਕਾਰਵਾਈ ਕਰਦਾ।
ਕਹਿੰਦਾ ਮੇਰਾ ਡੇਢ।
ਇਹ ਰਾਤ ਨੂੰ ਦੁਕਾਨ ਖੋਲਦਾ ਹੈ, ਕਾਹਦੀ ਦੁਕਾਨ ਹੈ ਇਹਦੀ? ਕਹਿਣ ਦੇ ਮਤਲਬ 2 ਨੰਬਰ ਦਾ ਕੰਮ ਕਰਦਾ ਜੀ। ਮਤਲਬ ਐਸਐਸਪੀ ਅੱਗੇ ਅਰਦਾਸ ਕਰਦੇ, ਬੇਨਤੀ ਕਰਦੇ ਆ, ਇਹਨੂੰ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਮਿਲਿਆ ਜਾਵੇ ਜਿਹੜਾ।
ਹਾਂਜੀ ਭਾਜੀ।
ਮੇਰਾ ਨਾਂ ਗਿਆਨ ਚੰਦ ਆ ਜੀ। ਮੈਂ ਪਿੰਡ ਜਮਾਲਪੁਰ ਦਾ ਹੀ ਆ ਜੀ। ਗਿਆਨ ਚੰਦ ਵੀ ਦੂਜਾ ਮੈਂ ਗਿਆਨ ਚੰਦ ਆ, ਉਹ ਗਿਆਨ ਕਬਾੜੀਆ, ਠੀਕ ਆ, ਉਹ ਵੀ ਜਮਾਲਪੁਰ ਦਾ ਹੀ ਆ। ਗੁਰਾਏ ਉਹ ਦੁਕਾਨ ਕਰਦਾ, ਗੁਰਾਏ ਏਰੀਏ 'ਚ।
ਮੁੰਡਾ ਸਾਡਾ ਦੁਕਾਨ ਕਰਦਾ ਫਗਵਾੜੇ ਏਰੀਏ 'ਚ, ਦੁਕਾਨ ਤੇ ਲੱਗਾ, ਦਿਹਾੜੀ ਕਰ ਲੈਂਦਾ 300-400 ਰੁਪਈਆ। ਰਾਤ ਨੂੰ ਇਹ ਬੰਦੇ ਸੱਦੇ ਇਹਨਾਂ ਨੇ, ਵੱਢ ਵਢਾਂਗਾ ਕਰਕੇ ਫੋਨ ਤੇ ਸਾਡੇ ਬੰਦੇ ਨੂੰ ਸੱਦ ਕੇ ਵੀ ਤੁਹਾਡਾ ਬੰਦਾ ਅਸੀਂ ਵੱਢ ਕੇ ਰੱਖ ਦਿੱਤਾ, ਵੀ ਚੱਕ ਕੇ ਲੈ ਜਾਓ ਦੁਕਾਨ ਤੋਂ। ਅਸੀਂ ਗਏ ਆ ਚੱਕਣ, ਇਹ ਭੱਜ ਗਏ ਆ। ਇਹਨਾਂ ਦੀ ਲੇਬਰ ਖੜੀ ਸੀ, ਇਹਨਾਂ ਨੇ ਸਾਡੇ ਮੋਹਰੇ ਉੱਥੇ ਰਿਪੋਰਟ ਲਿਖਾਤੀ, ਦਾਖਲ ਹੋ ਗਏ ਬੜੇ ਪਿੰਡ ਜਾ ਕੇ ਆਪਣੇ ਉੱਥੋਂ ਸੱਟਾਂ ਸੁੱਟਾਂ ਲਵਾ ਕੇ। ਜਿਹੜੀ Goraya ਪੁਲਿਸ ਆ, ਉਹ ਇਹਨਾਂ ਦੀ ਸਾਥ ਦੇ ਰਹੀ ਆ। Goraya ਦੇ ਵਿੱਚ ਇਹ ਮਹੀਨਾ ਵੀ ਭਰਦਾ, ਖੁੱਲ੍ਹਾ ਸ਼ਰੇਆਮ ਇਹ 2 ਨੰਬਰ ਦਾ ਧੰਦਾ ਕਰਦਾ, ਦਾਰੂ ਵੇਚੀ, ਡੋਡੇ ਵੇਚੇ, 6-6 ਕੁਆਂਟਲ ਡੋਡੇ ਆਏ ਆ। ਪਿੰਡ ਗਵਾਹ ਆ, ਸਾਰਾ ਪਿੰਡ ਦੁਖੀ ਇਹਨਾਂ ਤੋਂ। ਸਾਡੀ ਐਸਐਸਪੀ ਜਲੰਧਰ ਦੇ ਮੋਹਰੇ ਬੇਨਤੀ ਆ ਜੀ, ਇਹਦੀ ਦੇਖਭਾਲ ਕੀਤੀ ਜਾਵੇ, ਇਹਦੀ ਇਨਕੁਆਇਰੀ ਕੀਤੀ ਜਾਵੇ ਵੀ ਇਹਨੇ ਇੰਨਾ ਧਨ ਕਿੱਥੋਂ ਬਣਾਇਆ। ਸਾਡੀ ਇਹੀ ਬੇਨਤੀ ਆ ਜੀ, ਸਾਨੂੰ ਇਨਸਾਫ ਚਾਹੀਦਾ। ਇਹ ਬਾਹਰੋਂ ਗੁੰਡੇ ਸੱਦ ਲੈਂਦਾ ਪੈਸੇ ਦੇ ਜ਼ੋਰ ਤੇ ਬੰਦਿਆਂ ਨੂੰ ਵੱਢਣ ਨੂੰ। ਵਿਆਹਾਂ ਸ਼ਾਦੀਆਂ ਦੇ ਵਿੱਚ ਜਾ ਕੇ ਰੁਪਈਏ ਸਿੱਟਦਾ। ਜੇ ਕਿਸੇ ਨੇ ਟੇਢਾ ਦੇਖ ਲਿਆ ਤੇ ਉਹਦੇ ਮਗਰ ਬੰਦੇ ਲਾ ਤੇ, ਇਹ ਮੇਰੇ ਵੱਲ ਟੇਢਾ ਦੇਖਿਆ। ਇਹ ਵਿਆਹ ਦਾ ਹੀ ਚੱਕਰ ਪਿਆ ਜੀ। ਵਿਆਹ ਸੀਗਾ ਸਾਡੇ 6 ਤਰੀਕ ਦਾ, 6 ਤਰੀਕ ਵਿਆਹ ਦਾ ਹੀ ਚੱਕਰ ਪਿਆ ਵੀ ਸਾਡੇ ਵੱਲ ਟੇਢਾ ਦੇਖਿਆ। ਉੱਥੇ ਬਹਿਸ ਫਸਾਈਆ ਹੋਇਆ ਹੋਊਗਾ ਇਹਨਾਂ ਦਾ, ਤੇ ਰਾਤ ਨੂੰ ਇਹਨੇ ਬੰਦੇ ਭੇਜੇ ਦੋ ਵਾਰੀ। ਇੱਕ ਵਾਰੀ ਬਚ ਗਿਆ ਸੀ ਤਾਂ ਦੂਜੀ ਵਾਰੀ ਨਹੀਂ ਬਚਿਆ। ਇਹਦਾ ਵੱਢ ਕੇ ਸਾਨੂੰ ਫੋਨ ਕੀਤਾ ਇਹਨਾਂ ਨੇ, ਵੱਢ ਵਢਾਂਗਾ ਕਰਕੇ। ਉਹ ਤੁਹਾਨੂੰ ਵੀਡੀਓ ਅਸੀਂ ਦਿਖਾਲਦੇ ਹਾਂ। ਸਾਡੀ ਅਜੇ ਫਗਵਾੜਾ ਪੁਲਿਸ ਨੇ ਪੂਰੀ ਨਹੀਂ ਸੁਣੀ। ਅਸੀਂ ਜਲੰਧਰ ਐਸਐਸਪੀ ਮੂਹਰੇ ਸਾਡੀ ਇਹੀ ਬੇਨਤੀ ਆ ਜੀ, ਇਹਦੀ ਇਨਕੁਆਇਰੀ ਕੀਤੀ ਜਾਵੇ, ਸਾਨੂੰ ਇਨਸਾਫ ਚਾਹੀਦਾ।
ਨਸ਼ੇ ਕਿੱਥੇ ਵੇਚਦਾ ਹੈ?
ਨਸ਼ੇ ਰੋਡ ਤੇ ਹੀ ਡੋਡੇ 6-6 ਕੁਆਂਟਲ ਵੇਚੇ ਆ ਜੀ, ਪਿੰਡ ਗਵਾਹ ਹੋਊਗਾ।
ਸ਼ਿਕਾਇਤ ਨਹੀਂ ਕੀਤੀ ਕਿਸੇ ਨੇ ਪੁਲਿਸ ਨੂੰ?
ਸ਼ਿਕਾਇਤ ਕੀਤੀ ਆ, Goraya ਪੁਲਿਸ ਇਹਦਾ ਸਾਥ ਦੇ ਰਹੀ ਆ।
ਲਿਖ ਕੇ ਸ਼ਿਕਾਇਤ ਕੀਤੀ?
ਹਾਂਜੀ, ਇਹਦੇ ਤੇ ਪਰਚੇ ਵੀ ਆ, ਲੜਾਈ ਝਗੜੇ ਦੇ ਪਰਚੇ ਆ।
ਨਸ਼ੇ ਦੇ ਵੀ ਪਰਚੇ?
ਹਾਂਜੀ, ਨਸ਼ੇ ਦੇ ਕਰਦੇ ਨਹੀਂ, ਪੈਸਾ ਮਿਲਦਾ ਖੁੱਲ੍ਹਾ, ਖੁੱਲ੍ਹਾ ਪੈਸਾ ਮਿਲਦਾ ਜੀ।
ਕੋਈ ਸ਼ਿਕਾਇਤ?
ਹੁਣ ਇਹ ਸਾਡੇ ਮੂਹਰੇ, ਹਾਂਜੀ।
ਲਿਖਤੀ ਕੋਈ ਸ਼ਿਕਾਇਤ ਕੀਤੀ ਪੁਲਿਸ ਨੂੰ?
ਲਿਖਤੀ ਸ਼ਿਕਾਇਤ ਪਿੰਡ ਨੇ ਕੋਈ ਨਹੀਂ ਕੀਤੀ ਜੀ। ਪਿੰਡ ਨੂੰ ਸਾਰਾ ਹੀ ਪਤਾ ਵੀ ਨਸ਼ੇ ਵੇਚੇ ਆ ਨੇ।
ਫਿਰ ਸ਼ਿਕਾਇਤ ਕਿਉਂ ਨਹੀਂ ਕਰਦੇ?
ਸ਼ਿਕਾਇਤ ਕਿਉਂ ਨਹੀਂ ਕਰਦੇ? ਕੋਈ ਉਹਨਾਂ ਦਾ ਪੈਸਾ ਚੜ੍ਹਦਾ, ਮਰਵਾ ਦਿੰਦੇ ਆ ਬਾਹਰੋਂ ਬੰਦੇ ਸੱਦ ਕੇ। ਜਿੱਦਾਂ ਸਾਡਾ ਮਰਵਾਤਾ, ਇਹਨਾਂ ਨੂੰ ਇਹੀ ਆ ਵੀ ਸਾਡੀਆਂ ਗੱਲਾਂ ਇਹਨਾਂ ਨੂੰ ਦੱਸਦਾ ਆ ਦੂਜੇ ਕਬਾੜੀਏ ਨੂੰ। ਜਗਪਾਲ ਕਬਾੜੀਆ ਆ ਜੀ, ਉਹਦੀ ਦੁਕਾਨ ਤੇ ਹਮਲਾ ਹੋਇਆ, ਉਹ ਵੀ ਗਵਾਹ ਆ। ਇੱਕ ਗੁਰਮੁਖ ਆ, ਉਹ ਵੀ ਗਵਾਹ ਆ ਵੀ ਕਿੰਨੇ।
ਮੰਗ ਕੀ ਕਰਦੇ ਆਪਾਂ?
ਹਾਂਜੀ।
ਕੀ ਮੰਗ ਕੀ ਕਰਦਾ?
ਮੰਗ ਇਹ ਆ ਵੀ ਸਾਨੂੰ ਐਸਐਸਪੀ ਜਲੰਧਰ, ਸਾਨੂੰ ਇਹ ਇਨਸਾਫ ਚਾਹੀਦਾ ਜੀ। ਅਸੀਂ ਬੇਨਤੀ ਕਰਦੇ ਹਾਂ ਜੀ, ਦਿਹਾੜੀਦਾਰ ਬੰਦੇ ਆ ਅਸੀਂ, 300-300 ਰੁਪਏ, 400-400 ਰੁਪਏ ਦਿਹਾੜੀ ਪਾਉਣ ਵਾਲੇ ਆ।
ਸਰਵੇ ਕਰ ਲਓ ਜਿਹੜੇ ਮਰਜ਼ੀ।
ਠੀਕ ਹੈ, ਇਹਨਾਂ ਕੋਲ ਪਲਾਟ, ਇਹਨੇ ਨਿਆਣੇ ਆਪਣੇ ਭੇਜੇ ਬਾਹਰ। ਇੱਕ ਭਰਾ ਇਹਦਾ ਭਤੀਜਾ ਹੈਗਾ ਜੇਲ੍ਹ 'ਚ, ਦੁਕਾਨ ਦਾ ਮਾਲਕ, ਉਹ ਜੇਲ੍ਹ 'ਚ ਚੋਰੀਆਂ ਠੱਗੀਆਂ ਉਹ ਕਰਦਾ ਰਿਹਾ, ਉਹ ਮਾਇਆ ਇਹਨੂੰ ਇਕੱਠੀ ਦੇ ਰਿਹਾ ਕਰਕੇ। ਹਾਂਜੀ, ਉਹ ਜੇਲ੍ਹ 'ਚ ਆ।
ਕਰ ਲਓ ਕੀ ਰੈਪੂਟੇਸ਼ਨ ਇਹਨਾਂ।
ਸਾਡੇ ਵਾਸਤੇ ਇਹੀ ਬੇਨਤੀ ਆ ਜੀ ਐਸਐਸਪੀ ਮੋਰੇ ਜਲੰਧਰ।
ਸਰ, ਅੱਜ ਤੱਕ ਨਾ ਮੇਰੇ 'ਤੇ ਕੋਈ ਇੱਦਾਂ ਦੀ ਕੰਪਲੇਂਟ ਆ, ਨਾ ਅੱਜ ਤੱਕ ਮੈਂ ਇੱਦਾਂ ਦਾ ਕੋਈ ਕੰਮ ਕਰਦਾ। ਮੈਂ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਹਾਂ, ਠੀਕ ਹੈ ਨਾ? ਮੈਂ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਹਾਂ। ਬੇਟੀਆਂ ਮੇਰੀਆਂ ਆਈਲੈਟਸ ਕਰਕੇ ਗਈਆਂ ਆ ਬਾਹਰ। ਚਲੋ, ਪਰਮਾਤਮਾ ਦੀ ਦਇਆ ਨਾਲ ਮੈਨੂੰ ਕਿਸੇ ਗੱਲ ਦੀ ਕਮੀ ਨਹੀਂ ਹੈਗੀ, ਮੈਨੂੰ ਇਹ ਕੰਮ ਕਰਨ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ? ਮਾਲਕ ਦਾ ਦਿੱਤਾ ਹੈਗਾ ਸਭ ਕੁਝ। ਮਿਹਨਤ ਮਜ਼ਦੂਰੀ ਵਾਲੇ ਬੰਦੇ ਆ, ਇੱਦਾਂ ਦਾ ਕੋਈ ਕੰਮ ਨਹੀਂ ਹੈਗਾ। ਨਾ ਅੱਜ ਤੱਕ ਮੇਰੇ 'ਤੇ ਕੋਈ ਇੱਦਾਂ ਦੀ ਕੰਪਲੇਂਟ ਆ, ਨਾ ਕੋਈ ਇੱਦਾਂ ਦਾ ਮੇਰੇ 'ਤੇ ਪਰਚਾ ਆ, ਠੀਕ ਹੈ ਨਾ? ਮੈਂ ਆਪਣੀ ਦੁਕਾਨਦਾਰੀ ਕਰਦਾ ਆ, ਆਪਣੀ ਰੋਟੀ ਖਾਂਦਾ, ਆਪਣੇ ਘਰ ਸੌਂਦਾ। ਮੈਂ ਅੱਜ ਤੱਕ ਕਦੇ ਵੀ ਕੋਈ ਨਸ਼ੇ ਦਾ ਕੰਮ ਨਹੀਂ ਕੀਤਾ, ਠੀਕ ਹੈ ਨਾ? ਤੇ ਨਾ ਅੱਜ ਤੱਕ ਮੈਂ ਨਸ਼ੇ ਦਾ ਇੱਦਾਂ ਕੋਈ ਸੁਣਿਆ ਹੀ ਆ। ਇਹ ਪਹਿਲੀ ਵਾਰੀ ਕੋਈ ਰੰਜਿਤਬਾਜ਼ੀਆਂ ਦੇ ਵਿੱਚ ਇਹ ਮੇਰਾ ਨਾਂ ਲੈ ਰਹੀ ਹੈ, ਠੀਕ ਹੈ ਨਾ? ਅੱਜ ਤੱਕ ਕਿਸੇ ਥਾਣੇ ਦੇ ਵਿੱਚ ਮੇਰੇ 'ਤੇ ਕੋਈ ਇੱਦਾਂ ਦੀ ਕੰਪਲੇਂਟ ਨਹੀਂ ਹੈਗੀ ਵੀ ਮੈਂ ਕੋਈ ਨਸ਼ਾ ਵੇਚਦਾ ਆ, ਠੀਕ ਹੈ ਨਾ, ਜਾਂ ਮੈਂ ਕੋਈ ਨਸ਼ਾ ਵੇਚਦਾ ਫੜ ਹੋਇਆ ਹਾਂ।
ਲੜਾਈ ਝਗੜੇ
ਠੀਕ ਹੈ ਨਾ? ਤੇ ਲੜਾਈ ਝਗੜਾ ਸਾਡਾ ਜਿੱਦਾਂ ਭਤੀਜੇ ਮੇਰੇ ਨਾਲ ਇਹਨਾਂ ਦਾ ਕੋਈ ਰੰਜਿਸ਼ਬਾਜ਼ੀ ਸੀਗੀ ਕੋਈ ਦੁਕਾਨ ਦੀ, ਉਹਦੇ ਆਧਾਰ ਤੇ ਇਹਨਾਂ ਦਾ ਹੋਇਆ ਆਪਸ ਦੇ ਵਿੱਚ। ਦੁਕਾਨ ਤੇ ਮੇਰੀ ਆ ਕੇ 20-25 ਬੰਦਿਆਂ ਨੇ ਮੇਰੇ ਭਤੀਜੇ ਤੇ ਹਮਲਾ ਕੀਤਾ, ਠੀਕ ਹੈ ਨਾ? ਉਹ ਵੀ ਮੈਂ ਬੜੇ ਪਿੰਡ ਦਾਖਲ ਕਰਾ ਕੇ ਆਪਣੇ ਭਤੀਜੇ ਨੂੰ ਐਮਐਲਆਰ ਕਟਵਾਈ ਆ, ਠੀਕ ਹੈ ਨਾ? ਉਹ ਹੁਣ ਸਾਡੇ ਤੇ ਝੂਠੇ ਦੋਸ਼ ਲਾਈ ਜਾਂਦੇ ਆ ਜੀ, ਠੀਕ ਹੈ ਨਾ? ਬਾਕੀ ਕੋਈ ਸਾਡੇ ਤੇ ਇਦਾਂ ਦੀ ਕੰਪਲੇਂਟ ਨਹੀਂ ਹੈਗੀ, ਠੀਕ ਹੈ ਨਾ? ਅਸੀਂ ਦਿਹਾੜੀ ਵਾਲੇ ਬੰਦੇ ਆ, ਮਿਹਨਤ ਕਰਦੇ ਆ, ਰੋਟੀ ਖਾਂਦੇ, ਸਾਨੂੰ ਲੋੜ ਹੀ ਨਹੀਂ ਇਦਾਂ ਦਾ ਕੰਮ ਕਰਨ ਦੀ।